ਲੁਧਿਆਣਾ ਦੇ ਤਾਜਪੁਰ ਰੋਡ ਤੇ ਇੰਦਰਾਪੁਰੀ ਇਲਾਕੇ 'ਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਫੈਲ ਗਿਆ, ਜਦ 15 ਤੋਂ 20 ਨੌਜਵਾਨਾਂ ਦੇ ਵੱਲੋਂ ਇੱਕ ਵਿਆਹ ਵਾਲੀ ਥਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਨਾਲ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਘਟਨਾ ਵਾਲੀ ਥਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਕੁਝ ਬਾਹਰੀ ਲੋਕ ਜੋ ਸ਼ਰਾਬੀ ਹਾਲਤ ਦੇ ਵਿੱਚ ਸੀਗੇ, ਬੀਤੀ ਰਾਤ ਪਰਿਵਾਰ ਦੇ ਨਾਲ ਜਾਗੋ ਸਮਾਰੋਹ 'ਚ ਸ਼ਾਮਲ ਹੋਏ ਸਨ। ਨੱਚਦੇ ਹੋਏ ਨੌਜਵਾਨਾਂ ਦੀ ਵਾਰ-ਵਾਰ ਰਿਸ਼ਤੇਦਾਰਾਂ ਦੇ ਨਾਲ ਝੜਪ ਹੋਈ। ਰਿਸ਼ਤੇਦਾਰਾਂ ਨੇ ਉਹਨਾਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਨੌਜਵਾਨਾਂ ਨੇ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਤੇ ਗੁਆਂਢੀਆਂ ਅਤੇ ਰਿਸ਼ਤੇਦਾਰਾਂ ਨੇ ਦਖਲ ਦਿੱਤਾ, ਸਥਿਤੀ ਨੂੰ ਸ਼ਾਂਤ ਕੀਤਾ। ਨੌਜਵਾਨਾਂ ਨੂੰ ਘਟਨਾ ਵਾਲੀ ਥਾਂ ਤੋਂ ਭਜਾਇਆ ਗਿਆ।
ਕੀ ਨਾਮ ਕੀ ਹੈ ਅੰਕਲ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ।
ਅੱਛਾ, ਹਸਪੀਟਲ ਆਏ ਹੋ, ਕਿਹੜੀ ਜਗ੍ਹਾ ਆਏ ਹੋ ਔਰ ਕੀ ਹੋਇਆ, ਸੱਟਾਂ ਚੋਟਾਂ ਲੱਗੀਆਂ ਤੁਹਾਡੇ?
ਇਹ ਸ਼ਿਮਲਾ ਇੱਥੇ ਆਏ ਆ ਤਾਜਪੁਰ ਤੋਂ, ਤਾਜਪੁਰ ਰੋਡ ਤੋਂ।
ਅੱਛਾ, ਕੀ ਹੋਇਆ ਕੀ ਹੈ, ਸੱਟਾਂ ਚੋਟਾਂ ਲੱਗੀਆਂ ਹੋਈਆਂ?
ਉਹ ਰਾਤੀ ਸਾਡੇ ਘਰ ਦੇ ਸਾਹਮਣੇ ਵਿਆਹ ਆ।
ਅੱਛਾ।
ਉਹ ਆਪਸੀ ਕਿਤੇ ਲੜੇ ਲੁੜੇ, ਸਾਨੂੰ ਤਾਂ ਪਤਾ ਹੀ ਕੋਈ ਨਹੀਂ।
ਕਿਸ ਗੱਲੋਂ?
ਕੀ ਪਤਾ ਹੁਣ ਆਪਾਂ ਜਦ ਗਏ ਹੀ ਨਹੀਂ ਗੇ।
ਅੱਛਾ ਜੀ।
ਤੇ ਹੁਣ ਅਸੀਂ ਆਪਦੇ ਘਰ ਦੇ ਮੂਹਰੇ ਬੈਠੇ ਆ। ਹੁਣ ਉਹ ਬੰਦੇ ਬੁੰਦੇ ਆਏ, ਉਹਨਾਂ ਨੇ ਨਸ਼ਾ ਨੁਸ਼ਾ ਕਰਿਆ ਸੀ, ਪਤਾ ਨਹੀਂ ਕੀ, ਕਿਰਪਾਨਾਂ ਫੜੀਆਂ ਸੀ ਗਰਾਰੀਆਂ ਦੇ ਉੱਤੇ, ਉਹ ਦਾਤ ਵੈਲਡਿੰਗ ਕਰਾਈ।
ਅੱਛਾ ਜੀ।
ਤੇ ਮੁੜ ਕੇ ਬਸ ਸਾਲੇ ਬੜਕਾਂ ਮਾਰਦੇ ਜਾਂਦੇ ਸੀ, ਉਹ ਸਾਡੇ ਦਰਾਂ ਦੇ ਮੂਹਰੇ ਬੈਠਿਆਂ ਨੂੰ ਸਾਨੂੰ ਕਰ ਗਏ।
ਅੱਛਾ।
ਉਹ ਮੇਰਾ ਲੜਕਾ।
ਮਤਲਬ ਤੁਹਾਡਾ ਕੋਈ ਲੈਣਾ ਦੇਣਾ ਵੀ ਕਿਸੇ ਦਾ?
ਕੋਈ ਲੈਣਾ ਦੇਣਾ ਨਹੀਂ, ਸਾਡਾ ਘਰ ਪਿੱਛੇ ਆ, ਉਹਨਾਂ ਦਾ ਘਰ ਅੱਗੇ ਆ।
ਅੱਛਾ ਜੀ।
ਜਾਂਦੇ ਜਾਂਦੇ ਸਾਡੇ ਮਾਰ ਗਏ ਉਹ।
ਕੀ ਤੁਹਾਡੇ ਕੀ ਮਾਰਿਆ ਸਿਰ ਤੇ?
ਕਿਰਪਾਨ ਮਾਰੀ ਆ।
ਕਿਰਪਾਨ ਮਾਰੀ ਹੈ ਤੇ ਤੁਹਾਡੇ ਬੇਟੇ ਦੇ ਵੀ?
ਹਾਂਜੀ। ਹਾਂਜੀ, ਉਹਦੇ ਵੀ ਕਿਰਪਾਨਾਂ ਹੀ ਮਾਰੀਆਂ। ਮੈਂ ਫੜ ਲਈ ਆ ਜਾਨੂੰ ਕਿਰਪਾਨ ਖਿੱਚ ਲਈ ਉਹਨੇ।
ਅੱਛਾ, ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ ਫਿਰ?
ਹੈਂ?
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਨਹੀਂ, ਪੁਲਿਸ ਨੂੰ ਇਤਲਾਹ ਦੇਵਾਂਗੇ ਜੀ, ਪਹਿਲਾਂ ਸੱਟਾਂ ਸੁੱਟਾਂ ਲੱਗੀਆਂ, ਪੱਟੀ ਛੱਟੀ ਕਰਾਵਾਂਗੇ।
ਕਿਹੜਾ ਥਾਣਾ ਕਿਹੜਾ ਲੱਗਦਾ?
7 ਨੰਬਰ ਜੀ।
ਅਗਲੇ ਪਰ ਰਹਿਣ ਹੀ ਦੋ ਯਾਰ।
ਕੀ ਨਾਮ ਹੈ ਵੀਰੇ? ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਵੀਰੇ, ਕੀ ਹੋਇਆ, ਸੱਟਾਂ ਚੋਟਾਂ ਲੱਗੀਆਂ ਹੋਈਆਂ ਤੁਹਾਡੇ?
ਕੁਛ ਨਹੀਂ ਭਾਈ, ਇਹ ਆਪਣੇ ਦਰਾਂ ਮੂਹਰੇ ਬੈਠੇ ਸੀਗੇ ਤੇ ਉਹ ਕੱਲ ਸਾਹਮਣੇ ਉਹ ਗੁਆਂਢੀਆਂ ਦੇ ਵਿਆਹ ਸੀਗਾ ਤੇ ਉਹਨਾਂ ਦੇ ਗੁਆਂਢੀਆਂ ਦੇ ਵਿਆਹ ਸੀਗਾ ਤੇ ਅਸੀਂ ਆਪਣੇ ਦਰਾਂ ਮੂਹਰੇ ਬੈਠੇ ਸੀਗੇ, ਮੁੰਡੇ ਆਏ, ਬਸ ਉਹਨਾਂ ਨੇ ਕੁਛ ਨਹੀਂ ਦੇਖਿਆ, ਮਾਰਨਾ ਚਾਲੂ ਕਰਤਾ।
ਅੱਛਾ।
ਕੁਛ ਨਹੀਂ ਦੇਖਿਆ, ਮਾਰਨੇ ਚਾਲੂ ਕਰਤਾ।
ਬਿਨਾਂ ਕਿਸੇ ਕਾਰਨ ਤੋਂ?
ਹਾਂਜੀ, ਉਹ ਲੜਾਈ ਕਿਸੇ ਹੋਰ ਦੀ ਸੀਗੀ।
ਲੜਾਈ ਕਿਸੇ ਹੋਰ ਦੀ ਸੀ?
ਹਾਂਜੀ।
ਕਿਹੜੇ ਕਿਹੜੇ ਇਲਾਕੇ ਚੋਂ ਆਏ?
ਅਸੀਂ ਤਾਜਪੁਰ ਰੋਡ ਤੋਂ, ਤਾਜਪੁਰ ਰੋਡ ਇੰਦਰਾਪੁਰੀ ਗਲੀ ਨੰਬਰ।
ਹੈ? ਤਾਜਪੁਰ ਰੋਡ ਤੋਂ। ਵਿਆਹ ਕਦੋਂ, ਰਾਤੀ ਸੀਗਾ?
ਵਿਆਹ ਰਾਤੀ ਸੀਗਾ।
ਤੇ ਹੁਣ ਲੜਾਈ ਹੁਣ ਹੋਈ ਹੈ?
ਲੜਾਈ ਰਾਤੀ ਵੀ ਹੋਈ ਸੀਗੀ।
ਰਾਤੀ ਵੀ ਹੋਈ ਸੀ?
ਹਾਂਜੀ, ਉਹ ਉਹਨਾਂ ਦੇ ਘਰ ਦੇ ਮੈਟਰ।
ਰਾਤੀ ਕੀ ਗੱਲ ਹੋਈ ਸੀ ਜਦੋਂ ਲੜਾਈ ਹੋਈ ਜਦੋਂ?
ਰਾਤੀ ਕੁਛ ਨਹੀਂ, ਉਹ ਆਪਸ ਵਿੱਚ ਹੀ ਭੰਗੜੇ ਪਿੱਛੇ ਹੀ ਲੜ ਪਏ ਉਹ।
ਭੰਗੜੇ ਭੁੰਗੜੇ ਪਿੱਛੇ ਮਾੜਾ ਮੋਟਾ ਧੱਕਾ ਧੁੱਕਾ ਵੱਜਿਆ ਜੀ।
ਅੱਛਾ।
ਤੇ ਉਹ ਉਹਨਾਂ ਦੀ ਲੜਾਈ ਸੀ, ਉਹ ਹੈ ਨਹੀਂ ਸੀ ਕੋਈ, ਅਸੀਂ ਗਲੀ ਮੁਹੱਲੇ 'ਚ ਬੈਠੇ ਸੀ ਆਪਣਾ ਤੇ ਸਾਰਿਆਂ ਨੇ ਮਤਲਬ ਕਿ ਮਾਰਨਾ ਚਾਲੂ ਕਰਤਾ।
ਉਹਨਾਂ ਦੇ ਵਿਆਹ ਅੱਜ ਹੈ ਜੀ, ਰਾਤੀ ਤਾਂ ਜਾਗੋ ਪਾਰਟੀ ਸੀਗੀ।
ਅੱਛਾ, ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਹੁਣ ਅਟੈਕ ਕੀਤਾ ਤੁਹਾਡੇ ਤੇ?
10-15 ਜਾਣੇ ਸੀਗੇ।
10-15 ਜਣੇ ਸੀਗੇ।
ਹਾਂਜੀ।
ਤੇ ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ।
ਕਿਹੜੇ ਕਿਹੜੇ ਹਥਿਆਰ ਸੀਗੇ?
ਕਿਰਪਾਨਾਂ, ਦਾਤ, ਖੰਜਰ ਸੀਗੇ।
ਕਿਰਪਾਨਾਂ ਦਾ। ਕੌਣ ਸੀਗੇ, ਪਤਾ ਲੱਗਿਆ?
ਨਹੀਂ ਭਾਈ, ਆਪਾਂ ਜਾਣਦੇ ਨਹੀਂ ਇਹ ਬਸ।
ਅੱਛਾ, PUNJAB.
ਹਾਂਜੀ।
ਤੇ ਕਿਹੜਾ ਇਲਾਕਾ ਦੱਸਿਆ ਤੁਸੀਂ ਉੱਥੇ ਤਾਜਪੁਰ ਰੋਡ ਤੇ?
ਤਾਜਪੁਰ ਰੋਡ ਇੰਦਰਾਪੁਰੀ ਗਲੀ ਨੰਬਰ 2।
ਵੀਰੇ, ਕੀ ਨਾਮ ਹੈ?
ਭਾਈ, ਮੇਰਾ ਨਾਮ ਵਿਨੈ ਹੈ ਜੀ।
ਅੱਛਾ ਵੀਰੇ, ਕੀ ਹੋਇਆ ਇੱਥੇ?
ਇੱਕ ਰਾਤੀ ਜੀ ਵਿਆਹ ਸੀਗਾ ਸਾਡੇ।
ਅੱਛਾ।
ਤੇ ਵਿਆਹ 'ਚ ਨੱਚਦੇ ਨੱਚਦੇ ਬੰਦਿਆਂ ਨੇ ਧੱਕੇ ਮਾਰੇ, ਠੀਕ ਹੈ ਜੀ। ਫਿਰ ਸਾਡੇ ਫਾਦਰ ਸਾਹਿਬ ਨੂੰ ਫੜ ਲਿਆ, ਉਹਨਾਂ ਦੇ ਚਪੇੜਾਂ ਮਾਰੀਆਂ ਜੀ।
ਕੌਣ ਸੀਗੇ ਬੰਦੇ ਉਹ?
ਅਣਪਛਾਤੇ ਸੀਗੇ ਜੀ, ਅਸੀਂ ਨਹੀਂ ਜਾਣਦੇ ਉਹਨਾਂ ਨੂੰ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਜਣੇ ਆਏ ਸੀਗੇ?
ਇਸ ਟਾਈਮ ਆਏ ਸੀਗੇ 15-20 ਜਣੇ ਆਏ ਸੀਗੇ।
ਅੱਛਾ, ਤੇ ਹੋਇਆ ਕੀ ਹੁਣ ਇੱਥੇ?
25 30 ਜਣੇ ਅੰਦਰ 15-20 ਜਣੇ ਆਏ, ਬਾਹਰ ਵੀ ਖੜੇ ਸੀਗੇ 20-25 ਜਣੇ। ਹਾਂਜੀ, ਐਡੇ ਐਡੇ ਖੰਡੇ ਸੀਗੇ ਜੀ ਉਹਨਾਂ ਕੋਲ, ਐਡੇ ਲੰਬੇ ਲੰਬੇ ਖੰਡੇ ਸੀ ਉਹਨਾਂ ਕੋਲ ਜੀ।
ਅੱਛਾ, ਕੀ ਹਥਿਆਰ ਵਗੈਰਾ ਲੈ ਕੇ ਆਏ ਨਾਲ? ਅੱਛਾ। ਅੱਛਾ, ਕੀ ਆਂਦੇ ਉਹਨਾਂ ਨੇ ਮਾਰਨਾ ਸ਼ੁਰੂ ਕਰਤਾ?
ਹਾਂਜੀ, ਆਂਦੇ ਸਿੱਧੇ ਹੀ ਸ਼ੁਰੂ ਹੋ ਗਏ, ਆਂਦੇ ਹੀ ਸਿੱਧੇ ਹੀ ਮਾਰੇ ਉਹਨਾਂ ਨੇ ਜੀ। ਕੁਛ ਨਹੀਂ ਦੇਖਿਆ ਕਿੱਥੇ ਵੱਜ ਰਹੀ ਕਿੱਥੇ ਨਹੀਂ।
ਅੱਛਾ, ਹੋਰ ਕਿਹਦੇ ਕਿਹਦੇ ਮਤਲਬ ਕਿ ਵੱਜੀਆਂ ਕਰ?
ਇੱਕ ਮੇਰਾ ਉਹ ਯਾਰ ਦੋਸਤ ਫਰੈਂਡ ਸੀਗਾ, ਉਹ ਅੰਦਰ ਆਇਆ, ਬਾਹਰ ਬੈਠਾ ਸੀਗਾ ਉਹ, ਤੇ ਜਦੋਂ ਉਹ ਆਏ, ਉਹ ਉਹਨਾਂ ਨੂੰ ਦੇਖ ਕੇ ਅੰਦਰ ਆ ਗਿਆ ਭੱਜ ਕੇ, ਤੇ ਸਿੱਧੇ ਅੰਦਰ ਆ ਗਏ ਉਹ।
ਅੱਛਾ। ਅੱਛਾ ਜੀ।
ਜੇ ਮੈਂ ਉੱਥੇ ਮੰਜੇ ਥੱਲੇ ਨਾ ਵੜਦਾ, ਮੈਨੂੰ ਤਾਂ ਮਾਰ ਦੇਣਾ ਸੀਗਾ ਜੀ, ਐਡੀ ਖਿੱਚ ਖਿੱਚ ਕੇ ਮਾਰੇ।
ਕਿਹੜਾ ਏਰੀਆ ਪੈਂਦਾ ਆ?
ਇਹ ਜੀ ਇੰਦਰਾਪੁਰੀ ਹੈ ਜੀ।
ਅੱਛਾ ਅੱਛਾ, ਹੋਰ ਕਿੰਨਾ ਮਤਲਬ ਕਿ ਘਰ ਦੇ ਅੰਦਰ ਕਿੰਨਾ ਕੁ ਨੁਕਸਾਨ ਕਰ ਗਏ?
ਘਰ ਸਾਰਾ ਦੇਖੋ ਜੀ, ਮੰਜੇ ਮੁੰਜੇ ਸਾਰੇ ਇੱਧਰ ਉੱਧਰ ਕਰ ਗਏ, ਪੱਟ ਪੱਟ ਗਏ ਸਾਰਾ ਕੁਛ।
ਅੱਛਾ ਜੀ।
ਅੰਦਰ ਜਵਾਕ ਸੀਗੇ, ਜਵਾਕਾਂ ਦੇ ਵੀ ਮਾਰ ਕੇ ਨਿਕਲ ਗਏ ਉਹ।
ਅੱਛਾ ਜੀ, ਕੀ ਹੋਇਆ ਸੀਗਾ ਜੀ?
ਉਧਰੋਂ ਮੁੰਡੇ ਆਏ ਆ, ਬਿੱਲਾ ਭਰਾ ਆਇਆ ਸੀਗਾ, ਉਹ ਅੰਦਰ ਆਇਆ ਸੀਗਾ, ਕੋਈ ਆਇਆ।
ਅੱਛਾ।
ਉਹ ਤਾਂ ਮੇਰੇ ਪ੍ਰਾਹੁਣੇ ਨੇ ਰਾਤੀ ਪੱਗ ਬੰਨੀ ਸੀ, ਇਹਨਾਂ ਨੂੰ ਲੱਭਦੇ ਸੀ, ਕਹਿੰਦੇ ਸਰਦਾਰ ਮੁੰਡਾ ਕਿੱਥੇ ਆ? ਕੁੱਟਮਾਰ ਕਰਕੇ, ਅਸੀਂ ਕਿਹਾ ਘਰੇ ਕੋਈ ਹੈ ਨਹੀਂ, ਉਹਨਾਂ ਨੇ ਜ਼ੋਰ ਦੇ ਨਾਲ ਦਰਵਾਜ਼ਾ ਖੋਲ ਕੇ ਕੁੱਟਮਾਰ ਕੀਤੀ।
ਅੱਛਾ।
ਅਸੀਂ ਰਿਕੁਐਸਟ ਵੀ ਕੀਤੀ ਆ ਕਿ ਨਾ ਮਾਰੋ, ਨਾ ਮਾਰੋ, ਤਾਂ ਵੀ ਉਹਨਾਂ ਨੇ ਨਹੀਂ ਸੁਣੀ ਸਾਡੀ, ਮਾਰ ਮੂਰ ਕੇ ਚਲੇ ਗਏ।
ਅੱਛਾ।
ਦਵਾ ਦਵ ਮੈਂ ਰੌਲਾ ਪਾਇਆ ਕਿ ਪੁਲਿਸ ਆ ਗਈ, ਪੁਲਿਸ ਆ ਗਈ, ਦਵਾ ਦਵ ਨੱਠਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਦਵਾ ਦਵ ਚਲੇ ਗਏ।
ਕਿੰਨੇ ਕੁ ਮੁੰਡੇ ਸੀਗੇ ਉਹ?
15-20 ਮੁੰਡੇ ਸੀਗੇ।
20 25 ਸੀਗੇ, 20 25 ਸੀਗੇ।
ਅੱਛਾ, ਕੋਈ ਦੇਖੇ ਵਾਲੇ ਮੁੰਡੇ ਕਿੱਥੋਂ ਦੇ ਆ?
ਹਾਂਜੀ,
ਕੌਣ ਆ ਮੁੰਡੇ, ਕਿਸੇ ਨੂੰ ਜਾਣਦੇ ਹੋ?
ਨਹੀਂ, ਅਣਪਛਾਤੇ ਬੰਦੇ ਆ ਜੀ, ਸਾਰੇ ਅਣਪਛਾਤੇ ਬੰਦੇ, ਅਸੀਂ ਕਿਸੇ ਨੂੰ ਨਹੀਂ ਜਾਣਦੇ ਜੀ।
ਇਹ ਨਾਨਕੀ ਸ਼ੱਕ ਨਾਲ ਆਏ ਸੀ, ਇੱਕ ਮੁੰਡਾ ਤਾਂ ਮੈਂ ਦੇਖਿਆ ਹੋਇਆ ਵਾ।
ਮੈਂ ਵੀ ਦੇਖਿਆ ਸੀ ਉਹ।
ਅੱਛਾ, ਦੇਖਿਆ ਇੱਕ ਮੁੰਡਾ?
ਹਾਂਜੀ, ਇਹ ਨਾਨਕੀ ਸ਼ੱਕ ਨਾਲ ਆਏ ਸੀਗੇ ਰਾਤ ਨੂੰ।
ਅੱਛਾ।
ਉਹਨਾਂ ਦੇ ਚਾਚੀ ਸਾਡੀ ਦੇ ਭਤੀਜੇ ਦਾ ਪਰ ਦੋਸਤ ਸੀਗਾ ਕੋਈ।
ਅੱਛਾ, ਇੱਕ ਬੰਦੇ ਨੂੰ ਜਾਣਦੇ ਹੋ ਤੁਸੀਂ ਭਾਈ?
ਹਾਂਜੀ, ਇੱਕ ਬੰਦੇ ਨੂੰ ਅਸੀਂ ਸ਼ਕਲ ਦੇਖੀ ਹੈ, ਨਾਮ ਨਹੀਂ ਸਾਨੂੰ ਪਤਾ ਉਹਦਾ।
ਕੀ ਨਾਮ ਕੀ ਉਹਦਾ, ਪਤਾ ਕੁਛ?
ਅਸੀਂ ਨਾਮ ਤੋਂ ਕਿਸੇ ਨੂੰ ਨਹੀਂ ਜਾਣਦੇ ਜੀ।
ਪਤਾ, ਉਹ ਨਾਲ ਹੀ ਆਏ।
ਅੱਛਾ।
ਹਾਂਜੀ।
ਹਾਂਜੀ, ਮੋਟਾ ਜਿਹਾ ਮੁੰਡਾ ਆ ਇਹ।
ਹਾਂ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਆਸ਼ਾ ਆ।
ਅੱਛਾ, ਤੁਹਾਡੇ ਨਾਲ ਵੀ ਮਾਰ ਕੁਟਾਈ ਕਰਕੇ ਗਏ ਜੀ ਉਹ?
ਮਾਰ ਕੁਟਾਈ, ਅਸੀਂ ਤਾਂ ਉਹਨਾਂ ਦੇ ਮੂਹਰੇ ਹੱਥ ਜੋੜਦੇ ਸੀਗੇ ਵੀ ਤੁਸੀਂ ਇਦਾਂ ਦਾ ਕੰਮ ਨਾ ਕਰੋ।
ਅੱਛਾ।
ਉਹਨਾਂ ਨੇ ਦਰਵਾਜ਼ੇ ਭੰਨ ਕੇ ਤਿੰਨਾਂ ਜਾਣੇ, ਇੱਕ ਦੇ ਸਿਰ 'ਚ ਕਿਰਪਾਨ ਮਾਰੀ, ਇੱਕ ਦੇ ਗੁੱਟ ਤੇ, ਪਤਾ ਨਹੀਂ ਕਿੱਥੇ ਕਿੱਥੇ ਮਾਰੀਆਂ, ਇਹਦੇ ਮਾਰੀ ਨਲਾਂ 'ਚ, ਇੱਕ ਦੇ ਲੱਤਾਂ ਲੁੱਤਾਂ ਮਾਰ ਕੇ ਭੱਜ ਗਏ। 20 25 ਜਾਣੇ ਸੀਗੇ।
ਅੱਛਾ, ਜਿਵੇਂ ਲੋਕਾਂ ਨੂੰ ਕਹਿੰਦੇ ਕਿ ਇੱਕ ਮੁੰਡਾ ਇੱਥੇ ਹੋਰ ਸੀਗਾ, ਉਹਦੇ ਜ਼ਿਆਦਾ ਸੱਟਾਂ ਮਾਰ ਗਏ ਉਹ।
ਇੱਕ ਹਾਂਜੀ, ਉਹਦੇ ਜ਼ਿਆਦਾ ਸੱਟਾਂ।
ਅੱਛਾ, ਉਹ ਛਡਾਣ।
ਛਡਾਣ ਹੀ ਵਿਚਾਰੇ ਆਏ ਸੀ, ਉਹ ਭੱਜ ਕੇ ਦੱਸਣ ਆਏ ਸੀ ਵੀ ਬਿਨੇ ਇੱਧਰ ਉੱਧਰ ਹੋ ਜਾ, ਬੰਦੇ ਬਹੁਤ ਆਏ ਆ ਤੈਨੂੰ ਮਾਰਨ ਵਾਸਤੇ।
ਅੱਛਾ।
ਕਹਿੰਦੇ ਸਰਦਾਰ ਮੁੰਡਾ ਕਿੱਥੇ ਆ?
ਅੱਛਾ। ਅੱਛਾ।
ਸਾਰੇ ਦਰਵਾਜ਼ੇ ਭੰਨੇ, ਉਹਨੂੰ ਥੱਲੇ ਵਿਚਾਰੇ ਮੰਜੇ ਤੇ ਵੜ ਗਏ। ਉਹਨਾਂ ਨੇ ਮੰਜੇ ਦੇ ਥੱਲੇ ਖਿੱਚ ਕੇ ਕਿਰਪਾਨਾਂ ਮਾਰੀ, ਉਹਦੇ ਖੂਨ ਦੀ ਢੇਰੀ ਲੱਗੀ ਹੋਈ ਆ।
ਅੱਛਾ। ਅੱਛਾ ਅੱਛਾ ਜੀ। ਹੋਰ ਘਰੋਂ ਕੋਈ ਮਤਲਬ ਕਿ ਚੁੱਕ ਕੇ ਵੀ ਲੈ ਗਏ, ਲੁੱਟ ਖਸੁੱਟ ਵੀ ਕਰ ਗਏ ਕੋਈ, ਕਿ ਖਾਲੀ ਮਾਰ ਕੁਟਾਈ ਕਰ?
ਨਹੀਂ, ਇਦਾਂ ਦਾ ਕੁਝ ਨਹੀਂ ਕੀਤਾ।
ਨਹੀਂ, ਇੱਦਾਂ ਦੇ ਨਹੀਂ, ਮਾਰ ਕੁਟਾਈ ਕਰਕੇ ਗਏ ਜੀ।
ਮਾਰ ਕੁੱਟ, ਮਾਰ ਕੁੱਟ ਬਹੁਤ ਕਰਕੇ ਗਏ ਆ ਜੀ।
ਠੀਕ। ਅੱਛਾ, ਠੀਕ।
ਕੇਸ ਆ ਜੀ।
ਗੁਰਜਸ਼ਨ ਜੀ, ਕੀ ਮਾਮਲਾ ਹੋਇਆ ਇੱਥੇ ਤੁਸੀਂ ਮੌਕੇ ਤੇ ਪਹੁੰਚੇ?
ਇਹਨਾਂ ਦਾ ਵਿਆਹ ਸੀ ਤੇ ਨਾਨਕਿਆਂ ਵੱਲੋਂ ਕੋਈ ਨਾਲ ਦੇ ਉਹਨਾਂ ਦੇ ਨਾਲ ਹੀ ਆਏ ਬੰਦੇ, ਜਿਹਨਾਂ ਕੋਈ ਨਹੀਂ ਹੋਣੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤੋਂ ਉਹਨਾਂ ਬੰਦੇ ਬੁੰਦੇ ਉਹਨਾਂ ਦੇ ਬੰਦੇ ਆਏ ਨਾਨਕਿਆਂ ਵੱਲੋਂ ਹੀ, ਤੇ ਉਹਨਾਂ ਦਾ ਝਗੜਾ ਹੋਇਆ ਜੀ।
ਅੱਛਾ, ਕਿੰਨੇ ਕੁ ਜਾਣੇ ਇੱਥੇ?
ਇਹ ਮੇਰੇ ਨਹੀਂ, ਸਾਨੂੰ ਨਹੀਂ ਪਤਾ ਮੌਕੇ ਤੇ, ਅਸੀਂ ਹੁਣ ਆਏ ਮੌਕੇ ਤੇ, ਠੀਕ ਹੈ।
ਕੀ ਤੁਸੀਂ ਦੇਖਿਆ ਇੱਥੇ ਆ ਕੇ?
ਤਾਂ ਹੀ ਤੇ ਇਹੋ ਦੇਖਿਆ ਜੋ ਖੂਨ ਖਾਨ ਡਿੱਗਾ ਉਹਦੇ ਹਰੇ ਅਸੀਂ। ਬਾਕੀ ਜਿਹੜੇ ਹਸਪਤਾਲ ਉਹਨਾਂ ਨੂੰ ਕਹੀ ਮੈਡੀਕਲ ਕਰਾ ਕੇ ਆਓ।
ਕਮਰੇ 'ਚ ਤੁਸੀਂ ਕੀ ਤਫਤੀਸ਼ ਕੀਤੀ, ਕੀ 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 ਮਿਲਿਆ ਤੁਹਾਨੂੰ ਅੰਦਰ? ਕੋਈ ਹਥਿਆਰ ਵਗੈਰਾ ਮਿਲਿਆ ਕੋਈ?
ਹਥਿਆਰ ਥੁਰ ਕੋਈ ਨਹੀਂ ਹੈਗਾ ਜੀ।
ਕੁਝ ਹੋਰ ਵੀ
ਕੋਈ ਚੀਜ਼ ਨਹੀਂ ਮਿਲੀ ਜੀ।
ਅੱਛਾ ਜੀ, ਕਾਰਵਾਈ ਕੀਤੀ ਜਾਏਗੀ ਇਨਸਾਫ?
ਕਾਰਵਾਈ ਜਦੋਂ ਮੈਡੀਕਲ ਹੋ ਜਾਏਗਾ ਤੇ ਪਰਚਾ ਕਟਿਆ ਜਾਏਗਾ। 7 ਨੰਬਰ, 7 ਨੰਬਰ ਡਿਵੀਜ਼ਨ।
ਠੀਕ ਹੈ, ਠੀਕ ਹੈ।